ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਦੋਸਤੋ, ਅੱਜ ਆਪਾਂ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ ਆਪਾਂ ਗਰਮੀ ਰੁੱਤ ਦੀਆਂ ਬੇਲਾਂ ਕਿਵੇਂ ਉਗਾ ਸਕਦੇ ਹਾਂ। ਦੋਸਤੋ, ਮੈਂ ਕਿੱਦਾਂ ਤਿਆਰ ਕਰੀਆਂ ਤੁਹਾਨੂੰ ਇਹ ਵੀ ਦਿਖਾਊਂਗਾ। ਆਹ ਦੇਖੋ, ਪਹਿਲਾਂ ਤਾਂ ਬੇਲਾਂ ਆਪਣੀਆਂ ਦੇਖੋ, ਫਲਾਵਰਿੰਗ ਸਟਾਰਟ ਹੋਣੇ ਵਾਲੀ ਆ। ਤੇ ਦੇਖੋ ਦੋਸਤੋ, ਐਨ ਪੂਰੀ ਗਰੋਥ ਹੋ ਗਈ ਬੇਲਾਂ ਦੀ। ਤੇ ਉਹ ਵੀ ਮੈਂ ਤੁਹਾਨੂੰ ਦਿਖਾਊਂਗਾ ਆਪਾਂ ਨੇ ਕਿਆ ਕਿਆ ਚੀਜ਼ ਇਹ 'ਚ ਵਰਤੀ ਆ ਤੇ ਵਰਤਣੀ ਆਪਾਂ ਨੂੰ ਚਾਹੀਦੀ ਆ ਜਾਂ ਨਹੀਂ, ਇਹਦੇ ਬਾਰੇ ਵੀ ਤੁਹਾਨੂੰ ਜਾਣਕਾਰੀ ਦਊਂਗਾ। ਜੇ ਵਰਤਣੀ ਆ ਤਾਂ ਕਿਵੇਂ ਵਰਤਣੀ ਆ। ਇਹ ਮੈਂ ਸਿਆਲ ਵਿੱਚ ਇੱਦਾਂ ਉਗਾਈਆਂ ਸੀ ਦੋਸਤੋ, ਇੱਦਾਂ ਦੇਖੋ, ਇਹ ਮੈਂ ਆਪਣੀ ਜੋ ਕੱਕੜੀ ਹੁੰਦੀ ਆ, ਕਹਿੰਦੇ ਆ ਖੀਰਾ ਕੱਕੜੀ, ਉਹਦਾ ਬੂਟਾ ਇਹ ਆਪਾਂ ਨੇ ਉਗਾਇਆ ਇਹਦੇ ਵਿੱਚ। ਇਸ ਤਰ੍ਹਾਂ ਮੈਂ ਸਿਆਲ ਵਿੱਚ ਇਹ ਤਿਆਰ ਕੀਤੀਆਂ ਤੇ ਇੱਦਾਂ ਹੀ ਲਿਫਾਫਿਆਂ 'ਚ। ਤੇ ਆਹ ਇਹ ਦੋਸਤੋ UPL ਦੀ ਦਵਾਈ ਸਾਫ ਫੰਗੀਸਾਈਡ ਆ, ਫੰਗਸ ਤੇ ਆ। ਤੇ ਹੁੰਦੀ ਤਾਂ ਦੋਸਤੋ ਚਲੋ ਆਪਾਂ ਮੰਨਦੇ ਹਾਂ ਵੀ ਜ਼ਹਿਰ ਆ, ਪਰ ਅੱਜ ਕੱਲ੍ਹ ਜੋ ਆਪਾਂ ਦੇਖਦੇ ਹਾਂ ਖੇਤੀ ਆ, ਕੁਛ ਵੀ ਜ਼ਹਿਰ ਦੇ ਬਗੈਰ ਕੁਛ ਨਹੀਂ ਰਿਹਾ। ਥੋੜ੍ਹੀ ਬਹੁਤੀ ਆਪਾਂ ਨੂੰ ਵਰਤਣੀ ਪਊਗੀ, ਪਰ ਇੰਨੀ ਨਹੀਂ ਜਦ ਤੱਕ ਇਹਦਾ ਅਸਰ ਖਤਮ ਹੋ ਜਾਊਗਾ, ਨਹੀਂ ਤਾਂ ਬੇਲ ਆਪਣੀ ਤਿਆਰ ਨਹੀਂ ਹੋ ਸਕਦੀ ਇਹਦੇ ਬਗੈਰ। ਤੇ ਆਪਾਂ ਨੂੰ ਬਿਲਕੁਲ ਥੋੜ੍ਹੀ ਜਿਹੀ ਚੁਟਕੀ ਕੁ ਦਵਾਈ ਮਿੱਟੀ 'ਚ ਰਲਾ ਕੇ ਫੰਗਸ ਰਹਿਤ ਕਰਕੇ ਮਿੱਟੀ ਤਿਆਰ ਕਰਨੀ ਪੈਂਦੀ ਆ। ਤੇ ਉਹਦੇ ਵਿੱਚ ਫੇਰ ਆਪਾਂ ਇੱਦਾਂ ਮਿੱਟੀ ਤਿਆਰ ਕਰਕੇ ਫੇਰ ਭਿਉਂ ਕੇ ਬੀਜ ਨੂੰ ਫੇਰ ਲਗਾਉਣਾ ਇਹਦੇ ਵਿੱਚ ਲਗਾ ਕੇ। ਤੇ ਬੀਜ ਤੁਸੀਂ ਦੇਖ ਸਕਦੇ ਹੋ ਦੋਸਤੋ, ਇਹ ਬੀਜ ਬਾਰੇ ਵੀ ਤੁਹਾਨੂੰ ਜਾਣਕਾਰੀ ਦੇ ਦਾਂ। ਤੇ ਜਦੋਂ ਤੁਸੀਂ ਲੈਣੇ ਆ ਬੀਜ, ਆਹ ਥੋੜ੍ਹੇ ਮੇਰੇ ਕੋਲ 2024 ਦੇ ਸੀ, ਕਿਉਂਕਿ 25 ਦੇ ਮੈਨੂੰ ਮਿਲੇ ਨਹੀਂ ਹੈਗੇ। ਤੇ ਇਹ ਵੀ ਆਪਾਂ ਨੇ ਧਿਆਨ ਨਾਲ ਲੈਣੇ ਆ, ਕਿਉਂਕਿ ਇਹ ਦੋ ਰੁੱਤਾਂ ਦੇ ਬੀਜ ਆਉਂਦੇ ਆ। ਇੱਕ ਤਾਂ ਹੁੰਦਾ ਜਿੱਦਾਂ ਠੰਡ ਜਿਹੀ ਹੋ ਜਾਂਦੀ ਆ ਉਦੋਂ ਘਈਆ ਲਾਉਂਦੇ ਆ, ਇੱਕ ਗਰਮੀ 'ਚ ਪੂਰੀ 'ਚ। ਤੇ ਇਹ ਆਪਾਂ ਧਿਆਨ ਨਾਲ ਲੈਣਾ ਬੀਜ, ਇੱਕ ਆਪਣਾ ਨਵਾਂ ਚਾਹੀਦਾ ਬਿਲਕੁਲ, ਜੋ ਕਿ ਜਰਮੀਨੇਸ਼ਨ ਚੰਗਾ ਹੋ ਸਕੇ। ਤੇ ਬਾਕੀ ਇਹ ਆ ਦੋਸਤੋ DAP, DAP ਵੀ ਚਾਰ ਕੁ ਇੱਕ ਦੋ ਦਾਣੇ ਆਪਾਂ ਨੂੰ ਪਾਉਣੇ ਪੈਣਗੇ ਜਦੋਂ ਬੂਟਾ ਆਪਾਂ ਨੇ ਉਹ ਕਰਨਾ, ਤਿਆਰ ਕਰਨਾ। ਇੰਨੀ ਗੱਲ ਧਿਆਨ ਰੱਖਿਓ, DAP ਪਾ ਸਕਦੇ ਹਾਂ ਪਰ ਯੂਰੀਆ ਨਹੀਂ ਪਾਉਣਾ ਹੈਗਾ, ਉਹ ਫੂਕ ਦੂਗਾ ਬੂਟੇ ਨੂੰ। ਤੇ ਆਹ ਦੇਖੋ ਆਪਣਾ, ਬਾਕੀ ਇਹ ਆਪਾਂ ਨੇ ਇੱਕ ਮਹੀਨੇ 'ਚ ਪਾ ਸਕਦੇ ਹਾਂ, ਦੋ ਚਾਰ ਦਾਣੇ ਇੰਨੇ ਕੁ ਪਾ ਸਕਦੇ ਹਾਂ, ਜ਼ਿਆਦਾ ਨਹੀਂ, ਨਹੀਂ ਇਹ ਵੀ ਨੁਕਸਾਨ ਕਰੂਗਾ ਆਪਣੀ ਸਿਹਤ ਨੂੰ। ਤੇ ਇਹ ਤੋਂ ਬਾਅਦ ਆਪਾਂ ਇਹਨੂੰ ਜਿੱਦਾਂ ਹੁਣ ਆਹ ਬੇਲਾਂ ਹੋ ਗਈਆਂ ਆਪਣੀਆਂ, ਤਿਆਰ ਹੋ ਗਈਆਂ, ਇਹਦੇ ਵਿੱਚ ਆਪਾਂ ਬਿਲਕੁਲ ਨਾ ਤਾਂ DAP ਦੇਣਾ, ਨਾ ਇਹ ਵਾਲੀ ਦਵਾਈ ਪਾਉਣੀ ਆ।
ਤੇ ਇਹਦੇ ਵਿੱਚ ਆਪਾਂ ਨੇ ਪਾਉਣਾ ਸਿਰਫ ਰੂੜੀ ਦੀ ਖਾਦ। ਰੂੜੀ ਦੀ ਖਾਦ ਆਪਾਂ ਨੂੰ ਚਾਹੀਦੀ ਆ ਜਿਹੜੀ 2 ਸਾਲ ਪੁਰਾਣੀ ਹੋਵੇ, ਕਿ ਸਾਈਡ ਪਰ ਹੁੰਦੀ ਆ 1-2 ਸਾਲ, ਬਿਲਕੁਲ ਜਿਹੜੀ ਕਾਲੀ ਹੋ ਜਾਂਦੀ ਹੈ ਨਾ, ਖੁਸ਼ਬੂ ਆਉਂਦੀ ਆ, ਉਹ ਵਾਲੀ ਰੂੜੀ ਦੀ ਖਾਦ ਚਾਹੀਦੀ ਆ ਆਪਾਂ ਨੂੰ। ਜੇ ਆਪਾਂ ਕੱਚਾ ਗੋਹਾ ਬਿਲਕੁਲ ਨਹੀਂ ਪਾਉਣਾ ਹੈਗਾ, ਕੱਚਾ ਗੋਹਾ ਪਾਉਂਗੇ ਤਾਂ ਇਹ ਬੇਲਾਂ ਸੁੱਕ ਜਾਣਗੀਆਂ। ਤੇ ਉਹ ਵੀ ਤੁਹਾਨੂੰ ਆਪਾਂ ਦਿਖਾਵਾਂਗੇ। ਤੇ ਹੁਣ ਮੇਰੇ ਕੋਲ ਹੈ ਨਹੀਂ, ਨਹੀਂ ਤੁਹਾਨੂੰ ਉਹ ਵੀ ਦਿਖਾਉਂਦੇ। ਤੇ ਸਟੈਚਰ ਦੇਖ ਲਓ ਦੋਸਤੋ ਕਿੱਦਾਂ ਤੁਸੀਂ ਤਿਆਰ ਕਰਨਾ। ਤੇ ਅਜੇ ਮੇਰਾ ਪੂਰਾ ਤਿਆਰ ਨਹੀਂ ਹੋਇਆ, ਬਾਕੀ ਮੌਸਮ ਵੀ ਠੀਕ ਨਹੀਂ ਹੈਗਾ ਅੱਜ, ਮੀਂਹ ਆਉਣ ਦੀ ਤਿਆਰੀ ਆ। ਤੇ ਇੱਦਾਂ ਤਿਆਰ ਕਰਨਾ ਤੁਸੀਂ। ਮੈਂ ਪਹਿਲਾਂ ਆਹ ਮੇਰੇ ਕੋਲ ਬਾਂਸ ਹੈ ਨਹੀਂ ਸੀ, ਇਸ ਕਰਕੇ ਮੈਂ ਚੈਨਰ ਸੀ ਇਹੀ ਗੱਡ ਤੇ ਪੱਕੇ, ਕਿਉਂਕਿ ਇਹ ਆਪਾਂ ਨੂੰ ਬਿਲਕੁਲ ਮਜ਼ਬੂਤ ਤਿਆਰ ਕਰਨਾ। ਇੱਦਾਂ ਟੋਏ ਕੱਢ ਕੇ ਐਨ ਪੂਰੇ, ਤੇ ਆਹ ਦੇਖ ਸਕਦੇ ਹਾਂ ਅਸੀਂ ਇੱਦਾਂ ਇੱਦਾਂ ਮੈਂ ਗੱਠਾਂ ਮਾਰੀਆਂ। ਤੇ ਉਰੇ ਹੁਣ ਮੈਂ ਦੋਸਤੋ ਇੱਦਾਂ ਰੱਸੀਆਂ ਪਾਵਾਂਗੇ, ਆਹ ਬਾਂਸ ਤੋਂ ਲੈ ਕੇ ਨਾ ਇੱਦਾਂ ਬੇਲ ਤੱਕ ਆਪਾਂ ਥੱਲੇ ਤੱਕ ਰੱਸੀਆਂ ਪਾ ਕੇ ਐਨ ਉੱਪਰ ਬੇਲਾਂ ਅਗਲੀ ਵੀਡੀਓ ਪਾਵਾਂਗੇ ਇਹਦੀ, ਜਦੋਂ ਘਈਆ ਲੌਕੀ ਲੱਗਿਆ ਈ। ਤੇ ਹੋਰ ਵੀ ਆਪਾਂ ਨੇ ਬੇਲਾਂ ਲਾਈਆਂ ਹੋਈਆਂ, ਉਹ ਦੋਸਤੋ ਇਹ ਤਿਆਰ ਨਹੀਂ ਹੋਈਆਂ, ਉਹ ਤੁਹਾਨੂੰ ਦਿਖਾਵਾਂਗੇ। ਉਹ ਆਪਾਂ ਖੇਤ 'ਚ ਲਾਈਆਂ ਹੋਈਆਂ। ਤੇ ਆਹ ਤੋਰੀਆਂ ਦੇ ਬੀਜ ਆ, ਆਹ ਇਹ ਆਪਣਾ ਕਰੇਲਾ, ਆਹ ਭਿੰਡੀ ਤੋਰੀ, ਲੌਕੀ ਹੋ ਗਿਆ ਤੇ ਹੋਰ ਵੀ ਬੀਜ ਲਾਏ ਹੋਏ ਆ। ਤੇ ਦੋਸਤੋ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤਾਂ ਕਿ ਆਪਾਂ ਵਧੀਆ ਵਧੀਆ ਹੋਰ ਵੀਡੀਓ ਬਣਾ ਸਕੀਏ। ਤੇ ਵੀਡੀਓ ਦੇਖਣ ਲਈ ਧੰਨਵਾਦ ਜੀ।